ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ। ਆਪਾਂ ਤੁਹਾਡੇ ਸਾਰਿਆਂ ਨਾਲ ਇੱਕ ਖੁਸ਼ਖਬਰੀ ਸ਼ੇਅਰ ਕਰਨੀ ਸੀਗੀ। ਆਪਣੀ ਜੀ ਮੱਝ ਨੇ ਕੱਟੀ ਲੈ ਲਈ ਹੈ। ਕੱਟੀ ਊਂ ਤਾਂ ਨਹੀਂ ਲੈਤੀ ਜੀ, ਆਪਾਂ ਲਵਾਈ ਹੈ ਕੱਟੀ। ਆਪਾਂ ਸਾਰੇ ਯਤਨ ਕਰਕੇ ਦੇਖ ਲਏ ਸੀ, ਪਰ ਇਹਨੇ ਕੱਟੀ ਨਹੀਂ ਲੈਤੀ ਸੀਗੀ। ਫਿਰ ਹੰਭ ਹਾਰ ਕੇ ਆਪਾਂ ਕੱਟੀ ਲਵਾਈ ਜੀ ਇਸਦੀ, ਤੇ ਹੁਣ ਵਧੀਆ ਮੋਹ ਕਰਦੀ ਹੈ ਕੱਟੀ ਦਾ, ਵਧੀਆ ਚੁੰਘਾਉਂਦੀ ਹੈ ਇਹ। ਹੁਣ ਇੱਕ ਮਿੰਟ ਨਹੀਂ ਆਪਦੇ ਤੋਂ ਪਰਾਂ ਹੋਣ ਦਿੰਦੀ ਕੱਟੀ ਨੂੰ। ਦੇਖੋ ਜੀ, ਉਹੀ ਕੱਟੀ ਹੈ। ਆਪਾਂ ਕਹਿ ਦਿੰਦੇ ਹਾਂ ਨਾ ਵੀ ਉਹ ਉਹਨੇ ਲਾਉਂਦੇ ਨੇ, ਦੇਖ ਉਹ ਦੁਬਾਰੇ ਜਨਮ ਦਿਵਾਉਣ ਵਾਲਾ ਕੰਮ ਹੈ ਜੀ। ਆਪਾਂ ਦੁਬਾਰਾ ਮੈਂਸ ਸਵਾਈ ਹੈ। ਕਈ ਮੇਰੇ ਵੀਰ ਭਰਾਵਾਂ ਦਾ ਕਮੈਂਟ ਵੀ ਆਇਆ ਸੀ, ਮੈਂਸ ਦੁਬਾਰਾ ਸਵਾਉਣੀ ਪਊਗੀ। ਹਾਂ ਵੀਰੇ, ਤੁਹਾਡੀ ਗੱਲ ਬਿਲਕੁਲ ਸਹੀ ਸੀ, ਮੈਂਸ ਆਪਾਂ ਦੁਬਾਰਾ ਤੋਂ ਹੀ ਸਵਾਉਣੀ ਪਈ, ਕੱਟੀ ਆਪਾਂ ਨੂੰ ਲਵਾਉਣੀ ਪਈ, ਫਿਰ ਕਿਤੇ ਜਾ ਕੇ ਇਹਨੇ ਕੱਟੀ ਲੈਤੀ ਹੈ। ਪਰ ਹੁਣ ਵਧੀਆ ਲੱਗ ਰਿਹਾ ਜੀ, ਕੱਟੀ ਛੱਡ ਕੇ ਆਪਾਂ ਮਿੰਟ ਚੋ ਲੈਂਦੇ ਹਾਂ। ਅਸੀਂ ਦਸ ਦਿਨ ਬਦੀਨ ਹੋਏ ਜੀ, ਪੂਰੇ ਦਸ ਦਿਨ। ਦਸ ਦਿਨਾਂ ਤੋਂ ਅਸੀਂ ਫਿਰ ਹੰਭ ਕੇ ਕੱਟੀ ਲਵਾਈ ਹੈ ਜਮਾਂ, ਵੀ ਹੁਣ ਤਾਂ ਕੋਈ ਚਾਰਾ ਨਹੀਂ ਹੈਗਾ। ਬਹੁਤ ਸਾਨੂੰ ਕਹਿ ਰਹੇ ਸੀ ਕੱਟੀ ਨਾ ਲਵਾਓ ਵੀ ਮੈਂਸ ਦੀ ਇਨਫੈਕਸ਼ਨ ਹੋ ਜੂਗੀ, ਅੱਗੇ ਤੋਂ ਇਹ ਨਵੀਂ ਨਹੀਂ ਹੋਣੀ, ਪਰ ਜੀ ਕੀ ਕਰਦੇ ਫਿਰ, ਹੋਰ ਕੋਈ ਚਾਰਾ ਵੀ ਨਹੀਂ ਸੀਗਾ। ਫਿਰ ਆਪਾਂ ਕੱਟੀ ਲਵਾਈ ਲਈ ਵਿਚਾਰੀ, ਨਾਲ ਇਹ ਸੌਖੀ ਹੈ, ਨਾਲੇ ਆਪਾਂ ਸੌਖੇ ਹੋ ਗਏ, ਕਿਉਂਕਿ ਇਹਨੂੰ ਘੂਰ ਕੰਬ ਕੇ ਆਪਾਂ ਚੋਂਦੇ ਸੀ, ਟੀਕਾ ਲਾਉਂਦੇ ਸੀ, ਇਹ ਵੀ ਕਮਜ਼ੋਰੀ ਹੋ ਗਈ ਸੀਗੀ। ਦੁੱਧ ਤਾਂ ਜੀ ਹੁਣ ਘੱਟ ਹੀ ਦੇ ਰਹੀ ਹੈਗਾ, ਲੀਟਰ ਡੇਢ ਲੀਟਰ ਦੁੱਧ ਆਪਾਂ ਕੱਢਦੇ ਹਾਂ, ਬਾਕੀ ਆਪਾਂ ਕੱਟੀ ਨੂੰ ਚੁੰਘਾ ਦਿੰਦੇ ਹਾਂ। ਚਲੋ ਜੀ, ਸੇਵਾ ਕਰਾਂਗੇ, ਅੱਗੇ ਦੁੱਧ ਇਹਨੇ ਵਧ ਹੀ ਜਾਣਾ ਹੈਗਾ। ਮਾੜਾ ਜਿਹਾ ਸੇਵਾ 'ਤੇ ਵੱਧ ਜ਼ੋਰ ਦੇ ਦਾਂਗੇ, ਦੁੱਧ ਵਧੀਆ ਕਰਿ ਆਊਗੀ। ਅਤੇ ਮੈਂਸ ਸਾਡੀ ਬਹੁਤ ਸੀਲ ਹੈ ਜੀ, ਸਿਆਣੀ ਮੈਂਸ ਹੈ। ਇਸ ਕਰਕੇ ਪਹਿਲਾਂ ਸਲਾਹ ਸੀ ਵੀ ਇਹਨੂੰ ਲੰਘਾ ਦਾਂਗੇ, ਪਰ ਹੁਣ ਨਹੀਂ ਵਿਕਣੀ ਸ਼ਾਇਦ ਇਹ, ਵਧੀਆ ਰੇਟ ਨਹੀਂ ਵਟਾਉਣਾ ਇਸਨੇ। ਹੁਣ ਤਾਂ ਗਲ ਪੇਟ ਇਸ ਤਰ੍ਹਾਂ ਹੀ ਲਾ ਲਾਂਗੇ, ਗਾਹਾਂ ਨੂੰ ਦੇਖਾਂਗੇ ਜੀ ਕੀ ਬਣਦਾ। ਐਂ ਹੋ ਗਿਆ ਸੀ ਵੀ ਚੱਲ ਥੋੜ੍ਹੀ ਸਿਆਣੀ ਮੈਂਸ ਹੈ, ਕੋਈ ਵਧੀਆ ਪਾ ਲਾਂਗੇ ਵੀ ਵਧੀਆ ਨਸਲ ਦੀ, ਵੀ ਅੱਗੇ ਆਪਾਂ ਵਧੀਆ ਕਟਰੂ ਤਿਆਰ ਕਰ ਲਾਂਗੇ। ਪਰ ਹੁਣ ਐਤਕੀ ਤਾਂ ਵਿਕਣੀ ਨਹੀਂ ਜੀ ਇਹ, ਐਤਕੀ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖ ਲਾਂਗੇ। ਮੈਂ ਸੀਲ ਹੈ ਜੀ, ਕੋਈ ਜਵਾਕ ਚੋਲੇ ਚਾਹੇ ਕੋਈ ਉਹ ਕਰ ਲੇ, ਜਮਾਂ ਕੁਛ ਨਹੀਂ ਕਹਿੰਦੀ। ਅਤੇ ਬਹੁਤ ਤੁਸੀਂ ਕਮੈਂਟ ਕਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੁਸੀਂ ਇੰਨਾ ਸਾਡਾ ਫਿਕਰ ਕਰਿਆ, ਬਹੁਤ ਕੁਝ ਦੱਸਿਆ ਸੀ, ਸਾਰਾ ਕੁਛ ਕਰਕੇ ਦੇਖ ਲਿਆ ਸੀ ਜੀ। ਬੂੰਦ ਵਾਲੀ ਦਵਾਈ ਵੀ ਇਹਨੂੰ ਦਿੱਤੀ, ਪਰ ਨਹੀਂ ਖੜੀ ਜੀ। ਉਹ ਗੋਲੀਆਂ ਵੀ ਲਿਆ ਕੇ ਦਿੱਤੀਆਂ ਜਿਹੜੀਆਂ ਹੱਥ ਨਹੀਂ ਲਾਉਣਾ ਹੁੰਦਾ, ਪੈਟਕੀ ਜਿਹੀ 'ਚ ਆਉਂਦੀਆਂ ਨੇ, ਇਹ ਨਹੀਂ ਖੜੀ, ਕਿਉਂਕਿ ਜੋ ਪਹਿਲਣ ਝੋਟੀਆਂ ਜਿਵੇਂ ਔਲ ਕਰਦੇ ਨੇ ਉਹਨਾਂ ਵਾਸਤੇ ਹੁੰਦੀ ਹੈ। ਇਹ ਤਾਂ ਕੱਟੀ ਹੀ ਭੁੱਲ ਗਈ ਸੀ, ਇਹਨੇ ਕਿੱਥੋਂ ਖੜਨਾ ਸੀਗਾ। ਜਦੋਂ ਆਪਾਂ ਇਹਦੀ ਕੱਟੀ ਲਵਾਤੀ ਜੀ, ਨਾਲ ਦੀ ਨਾਲ ਉਹਨਾਂ ਨੇ ਥਾਪੀ ਮਾਰ ਕੇ ਧਾਰ ਕੱਢਤੀ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੇ ਕਮੈਂਟ ਕਰੇ ਇੰਨੇ ਸੋਹਣੇ, ਸਾਡਾ ਬਹੁਤ ਮਨ ਖੁਸ਼ ਹੋਇਆ ਤੁਹਾਡੇ ਕਮੈਂਟ ਪੜ੍ਹ ਕੇ। ਅਤੇ ਇਸ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ ਜੀ ਅੱਗੇ ਤੋਂ ਵੀ। ਇੱਥੇ ਜੇ ਆਪਾਂ ਸਿੱਟਦੇ ਹਾਂ ਗੋਹਾ, ਆਪਾਂ ਨੂੰ ਦਿਨ ਚੜ੍ਹ ਗਿਆ ਸੀ ਜੀ ਅੱਜ। ਸਵੇਰੇ ਕੋਈ ਉੱਠਦਾ ਵੀ ਨਹੀਂ ਫਿਰ, ਬੱਚੇ ਵੀ ਅੱਜ ਛੁੱਟੀ ਸੀਗੀ, ਬੱਚੇ ਉੱਠੇ ਨਹੀਂ ਸਵੇਰੇ ਵੀਡੀਓ ਬਣਾਉਣ ਨੂੰ। ਫਿਰ ਆਪਾਂ ਚੱਲ ਕੇ ਆ ਵੀ ਥੋੜ੍ਹਾ ਲੇਟ ਕਰ ਲਾਂਗੇ, ਨਾਲੇ ਇਹਦੀ ਧਾਰ ਕੱਢ ਲਾਂਗੇ ਆਪਾਂ। ਅਤੇ ਆਪਾਂ ਥੋੜ੍ਹਾ ਲੇਟ ਹੀ ਗੋਹਾ ਡੇਗਦੇ ਹਾਂ ਜੀ, ਤੁਹਾਨੂੰ ਪਤਾ ਹੁਣ ਚਮਾਸੇ ਦਾ ਟਾਈਮ ਹੈ, ਬਾਹਰ ਨਿਕਲਣ ਨੂੰ ਨਹੀਂ ਦਿਲ ਕਰਦਾ ਤੜਕੀ ਤੜਕੀ, ਐਂ ਹੁੰਦਾ ਵੀ ਸੌ ਚੀਜ਼ ਬੈਠੀ ਹੁੰਦੀ ਹੈ, ਕਿਉਂਕਿ ਪਹਿਲਾਂ ਜਦੋਂ ਕਿਸੇ ਨਾਲ ਹਾਦਸਾ ਬਣ ਗਿਆ ਹੋਵੇ ਉਦੋਂ ਜ਼ਿਆਦਾ ਡਰ ਬੈਠ ਜਾਂਦਾ ਜੀ। ਇਸ ਕਰਕੇ ਆਪਾਂ ਥੋੜ੍ਹਾ ਦਿਨ ਚੜ੍ਹੇ ਹੀ ਗੋਹਾ ਡੇਗ ਰਹੇ ਹਾਂ। ਅੱਜ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਲੇਟ ਹੋ ਗਏ, ਅਤੇ ਨਹੀਂ ਆਪਾਂ ਸਾਢੇ ਕੁ ਪੰਜ ਵਜੇ ਗੋਹਾ ਡੇਗਦੇ ਹੁੰਦੇ ਹਾਂ, ਇਹ ਤੋਂ ਪਹਿਲਾਂ ਆਪਾਂ ਨਹੀਂ ਗੋਹਾ ਡੇਗਦੇ ਗੇ।
ਕਿਉਂਕਿ ਖੇਤਾਂ ਦਾ ਕੰਮ ਹੈ ਜੀ, ਐਵੇਂ ਲੱਗਦਾ ਬਾਹਰ ਸੌ ਕੀੜੇ ਕੰਡੇ ਦਾ ਡਰ ਹੈ, ਇਸ ਕਰਕੇ ਆਪਾਂ ਲੇਟ ਹੋ ਗਏ ਜੇ ਥੋੜ੍ਹਾ ਜਿਹਾ ਊਂ ਵੀ ਲੇਟ ਹੋ ਗਏ ਅੱਜ ਆਪਾਂ, ਕਿਉਂਕਿ ਬੱਚਿਆਂ ਦੀ ਛੁੱਟੀ ਸੀਗੀ। ਥੋੜ੍ਹਾ ਦਸ ਪੰਦਰਾਂ ਮਿੰਟ ਆਪਾਂ ਉੱਠਣ ਨੂੰ ਵੀ ਲੇਟ ਕਰ ਦਿੰਦੇ ਹਾਂ, ਚਲੋ ਵੀ ਉੱਠਦੇ ਹਾਂ ਉੱਠਦੇ ਹਾਂ। ਅਤੇ ਆਪਾਂ ਗੋਹਾ ਡੇਗ ਕੇ ਫਿਰ ਨਵਾਵਾਂਗੇ ਜੀ ਆਪਾਂ ਮੈਸਾਂ। ਹੁਣ ਜੀ ਸੰਨੀ ਕਰਨ ਲੱਗ ਗਏ, ਨੀਰਾ ਚਾਰਾ ਆਪਣੇ ਘੱਟ ਰਿਹਾ ਹੈਗਾ, ਕਿਉਂਕਿ ਮੱਕੇ ਦਾ ਕਿੱਲਾ ਡੇਢ ਕਿੱਲਾ ਸੀ ਆਪਾਂ ਉਹ ਚਾਰਤਾ, ਉਹ 'ਚ ਆਪਾਂ ਝੋਨਾ ਲਾਤਾ ਅਤੇ ਹੁਣ ਅੱਧੇ ਅੱਧਾ ਪੌਣਾ ਕਿੱਲਾ ਜੀ ਆਪਣਾ ਚਰੀ ਦਾ, ਉਹ ਥੋੜ੍ਹਾ ਥੋੜ੍ਹਾ ਆਪਾਂ ਪਾ ਦਿੰਦੇ ਹਾਂ, ਨਾਲ ਦੀ ਨਾਲ ਆਪਾਂ ਸੰਨੀ ਕਰ ਦਿੰਦੇ, ਨਾਲੇ ਕੁਛ ਨਾਲ ਤਾਂ ਇਹਨਾਂ ਨੂੰ ਖਲ ਕੱਪਾ ਵਧੀਆ ਜੀ। ਹਰੇ ਚਾਰੇ ਉੱਤੇ ਡੇਗਦੇ ਸੀ, ਹਲ ਬਰਾਨ ਹੁੰਦਾ ਸੀਗਾ। ਇੰਨਾ ਮੱਕਾ ਸੀ ਜੀ, ਅੱਕ ਗਿਆ ਸੀ ਮੈਸਾਂ ਦਾ ਵੀ ਅਤੇ ਆਪਦਾ ਵੀ, ਐਂ ਡਿੱਗੀ ਜਾਂਦੇ ਵਿਚਾਰੀਆਂ। ਇਹ ਭੁੱਖ ਐਂ ਸੀ, ਕੱਚਾ ਮੱਕਾ ਸੀ, ਢਿੱਡ ਇਹਨਾਂ ਦਾ ਵੀ ਨਹੀਂ ਭਰਦਾ ਸੀ ਜਿੰਨਾ ਖਾਈ ਜਾਂਦੀਆਂ। ਹੁਣ ਆਪਾਂ ਸੰਨੀ ਕਰ ਦਿੰਦੇ ਨੇ, ਵਧੀਆ ਰੱਜ ਲੈਂਦੀਆਂ ਨੇਗੀਆਂ। ਜੀਰੀ ਆਪਣੀ ਸਾਰੀ ਲੱਗ ਗਈ ਹੈ ਜੀ, ਵਧੀਆ ਬੂਝਾ ਮਾਰ ਗਈ ਜੀਰੀ ਆਪਣੀ। ਖੇਤਾਂ ਵਾਲਾ ਕੰਮ ਤਾਂ ਚਲੋ ਘਟਦਾ ਤਾਂ ਕਿੱਥੇ, ਹੁਣ ਨਾਲ ਦੀ ਨਾਲ ਕੱਖ ਹੋ ਗਏ ਜੀ, ਪਰ ਫਿਰ ਵੀ ਫਰਕ ਹੋ ਗਿਆ ਜੀਰੀ ਲਾਉਣ ਨਾਲੋਂ। ਸਵੇਰੇ ਸਵੇਰੇ ਉੱਠ ਕੇ ਤਾਂ ਕਾਫੀ ਕੰਮ ਹੋ ਜਾਂਦੇ ਨੇ, ਸ਼ਾਮ ਨੂੰ ਤਾਂ ਆਪਾਂ ਮੱਝਾਂ ਦਾ ਘੰਟੇ ਡੇਢ ਘੰਟੇ 'ਚ ਨਿਬੇੜ ਦਿੰਦੇ ਹੈਗੇ। ਸਵੇਰੇ ਵੇਲੇ ਤਾਂ ਦਸ ਵੱਜ ਜਾਂਦੇ ਨੇ, ਕਦੇ ਇਹਨਾਂ 'ਚ ਆ ਜਾ ਵਗ ਜਾਓ, ਦੋ ਤਿੰਨ ਗੇੜੇ ਸਾਡੇ ਲੱਗ ਜਾਂਦੇ ਨੇ। ਪਹਿਲਾਂ ਆਪਾਂ ਉਹਨਾਂ ਦੀ ਧਾਰ ਕੱਢ ਕੇ ਲੈ ਕੇ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਦੁੱਧ ਬਾਅਦ ਸਾਂਭਣਾ ਹੁੰਦਾ ਉਹਨਾਂ ਦਾ, ਫਿਰ ਇਹਦੀ ਧਾਰ ਕੱਢਦੇ ਨਾਲੇ ਆਪਾਂ ਗੋਹਾ ਡੇਗ ਲੈਂਦੇ ਹਾਂ। ਅਤੇ ਇੱਥੇ ਆਪਾਂ ਨਵਾਉਣ ਲੱਗ ਗਏ ਸੀ ਜੀ ਆਪਣੀਆਂ ਮੱਝਾਂ। ਅਤੇ ਦੋ ਕਮੈਂਟ ਆਏ ਸੀ ਜੀ ਸਾਨੂੰ, ਕਹਿੰਦੇ ਤੁਸੀਂ ਪਾਣੀ ਬਹੁਤ ਬਰਬਾਦ ਕਰਦੇ ਹੋ, ਸਾਡਾ ਦਿਲ ਘਟਦਾ, ਤੁਸੀਂ ਪਾਣੀ ਬਹੁਤ ਡੋਲਦੇ ਹੋ। ਜੀ ਸਾਡਾ ਦਿਲ ਨਹੀਂ ਕਰਦਾ ਪਾਣੀ ਡੋਲਣ ਨੂੰ, ਤੁਹਾਨੂੰ ਆਪ ਪਤਾ ਹੈ, ਮਜਬੂਰੀ ਹੈ। ਆਪਾਂ ਨੂੰ ਗਰਮੀ ਲੱਗਦੀ ਅਤੇ ਇਹਨਾਂ ਵਿਚਾਰਿਆਂ ਨੂੰ ਵੀ ਗਰਮੀ ਲੱਗਦੀ ਹੈ। ਆਪਾਂ ਤਾਂ ਪੱਖਿਆਂ ਥੱਲੇ ਹੋ ਜਾਂਦੇ ਉੱਠ ਕੇ, ਏ ਸੀ ਲਾ ਲੈਂਦੇ ਹਾਂ, ਆਪਾਂ ਨੂੰ ਜ਼ਿਆਦਾ ਗਰਮੀ ਲੱਗਦੀ ਹੈ ਜੀ। ਪਰ ਇਹ ਵਿਚਾਰੀਆਂ ਕੀ ਕਰਨ, ਇਹਨਾਂ ਨੂੰ ਆਪਾਂ ਦਸ ਮਿੰਟ ਪਾਣੀ ਛੱਡਦੇ ਹਾਂ ਜੇ ਇਹਨਾਂ 'ਤੇ, ਤਾਂ ਕਿਤੇ ਜਾ ਕੇ ਇਹ ਵਿਚਾਰੇ ਠੰਡੀਆਂ ਹੁੰਦੀਆਂ ਨੇ। ਅੱਗੇ ਤਾਂ ਜੀ ਇਹ ਟੋਬਿਆਂ 'ਤੇ ਵਗ ਜਾਂਦੀਆਂ ਸੀਗੀਆਂ, ਉੱਥੇ ਇਹਨਾਂ ਦੀ ਗਰਮੈਸ਼ ਨਿਕਲ ਜਾਂਦੀ ਮੱਝਾਂ ਦੀ। ਹੁਣ ਕੋਈ ਟੋਬੇ 'ਤੇ ਨਹੀਂ ਜਾਂਦੀਆਂ, ਕਿਤੇ ਨਹੀਂ ਜਾਂਦੀਆਂ, ਘਰੀਆਂ ਹੀ ਨਵਾਉਣੀਆਂ ਪੈਂਦੀਆਂ ਨੇਗੀਆਂ। ਆਪਣੇ ਵਰਗੇ ਜੇ ਇਹਨਾਂ ਦਾ ਵੀ ਇਹ ਕਿਹੜਾ ਬੋਲ ਕੇ ਦੱਸਣਾ ਇਹਨਾਂ ਨੇ ਵੀ ਸਾਨੂੰ ਗਰਮੀ ਲੱਗਦੀ ਹੈ। ਪਰ ਜਿਹੜਾ ਕੋਈ ਇਹਨਾਂ ਨੂੰ ਸਾਂਭਦਾ ਜੀ, ਉਹੀ ਇਹਨਾਂ ਦੀ ਫੀਲਿੰਗ ਸਮਝ ਸਕਦਾ। ਜਿਹੜਾ ਨਹੀਂ ਸਾਂਭਦਾ ਪਸ਼ੂ, ਉਹਨਾਂ ਨੂੰ ਐਂ ਲੱਗਦਾ ਵੀ ਇਹ ਪਾਣੀ ਵੇਸਟ ਹੈ, ਪਰ ਸਾਨੂੰ ਇਹ ਪਾਣੀ ਵੇਸਟ ਨਹੀਂ ਲੱਗਦਾ। ਪਾਣੀ ਵੇਸਟ ਤਾਂ ਉਹ ਹੁੰਦਾ ਜੀ ਬਾਥਰੂਮ 'ਚ ਵੜ ਕੇ ਟੂਟੀ ਛੱਡੀ ਰੱਖੀ ਅਤੇ ਬਾਲਟੀਆਂ ਡੋਲੀ ਜਾਣੀਆਂ, ਅਤੇ ਜਾਂ ਫਿਰ ਬੰਦਿਆਂ ਵਾਲੀ ਫਰਸ਼ 'ਤੇ ਲਾ ਕੇ ਪੈਪਾਂ ਬੋਕਰਾਂ ਮਾਰੀ ਜਾਣੀਆਂ, ਉਹ ਪਾਣੀ ਵੇਸਟ ਹੈ ਜੀ। ਉੱਥੇ ਆਪਾਂ ਨੂੰ ਪੋਚਾ ਲਾ ਕੇ ਵੀ ਸਰ ਜੂਗਾ ਜੀ ਧੋਣ ਨਾਲੋਂ, ਆਪਾਂ ਇੱਕ ਬਾਲਟੀ ਪਾਣੀ ਦੀ ਲੈ ਕੇ ਪੋਚਾ ਵੀ ਲਾ ਸਕਦੇ ਹਾਂ। ਪਰ ਨਹੀਂ, ਕਈ ਲੋਕ ਪੈਪ ਲਾ ਕੇ ਧੋਈ ਜਾਂਦੇ ਰਹਿੰਦੇ ਨੇ, ਉਹ ਪਾਣੀ ਵੇਸਟ ਹੈ ਜੀ। ਹੁਣ ਜੇ ਆਪਾਂ ਡੰਗਰਾਂ ਥੱਲੋਂ ਨਾ ਸਾਫ਼ ਸਫਾਈ ਕਰਾਂਗੇ, ਇਹਨਾਂ ਨੂੰ ਨਾ ਚੰਗੀ ਤਰ੍ਹਾਂ ਨਵਾਵਾਂਗੇ, ਇਹਨਾਂ ਨੇ ਕਿੱਥੋਂ ਆਪਾਂ ਨੂੰ ਦੁੱਧ ਦੇਣਗੀਆਂ ਅਤੇ ਕਿੱਥੋਂ ਇਹਨਾਂ ਨੂੰ ਸਾਰਾ। ਹੁਣ ਐਵੇਂ ਲੱਗਦਾ ਜੀ, ਜਿਹਨੇ ਸਾਂਭੀਆਂ ਹੁੰਦੀਆਂ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਕਿਸ ਤਰ੍ਹਾਂ ਸਾਂਭਦੀਆਂ ਨੇ। ਹੁਣ ਜੇ ਨੀਚੇ ਸਾਫ਼ ਸਫਾਈ ਨਾ ਕਰੀਏ, ਇਹਨਾਂ ਨੂੰ ਥਣ ਖਰਾਬ ਹੋ ਜਾਂਦੇ ਨੇ ਪਸ਼ੂ ਦੇ। ਜੇ ਆਪਾਂ ਨਹੀਂ ਧੋਵਾਂਗੇ, ਇਹਨਾਂ ਦੇ ਥੱਲੋਂ ਗੋਹਾ ਜੰਮ ਜਾਂਦਾ।
ਇਸ ਕਰਕੇ ਜੀ ਅਸੀਂ ਤਾਂ ਆਪ ਪਾਣੀ ਘੱਟ ਡੋਲ੍ਹ ਲਾਂਗੇ। ਸਾਡੇ ਘਰ ਤਾਂ ਜੀ ਫਿਲਟਰ ਦਾ ਪਾਣੀ ਵੀ ਅਸੀਂ ਵੇਸਟ ਪਾਣੀ ਹੁੰਦਾ ਉਹ ਵੀ ਨਹੀਂ ਅਸੀਂ ਬਰਬਾਦ ਕਰਦੇ, ਉਹਦੇ ਥੱਲੇ ਵੀ ਅਸੀਂ ਬਾਲਟੀ ਲਾਉਂਦੇ ਹਾਂ। ਵੇਸਟ ਪਾਣੀ ਨੂੰ ਅਸੀਂ ਪੋਚੇ ਵਾਸਤੇ, ਬਾਥਰੂਮ ਧੋਣ ਵਾਸਤੇ, ਸਵੇਰੇ ਸਾਰੇ ਕੰਮਾਂ ਵਾਸਤੇ ਉਹਨੂੰ ਵਰਤ ਲੈਂਦੇ ਹਾਂ। ਪਰ ਅਸੀਂ ਇਹ ਪਾਣੀ ਡੋਲ੍ਹਣ ਨੂੰ ਵੇਸਟ ਨਹੀਂ ਸਮਝਦੇ, ਕਿਉਂਕਿ ਜਿਨ੍ਹਾਂ ਦਾ ਕਾਰੋਬਾਰ ਜਿਨ੍ਹਾਂ ਦੇ ਸਿਰ 'ਤੇ ਚੱਲਦਾ ਉਹਨਾਂ ਨੂੰ ਪਤਾ ਹੁੰਦਾ ਵੀ ਮੱਝਾਂ ਦੀ ਕੀ ਕੀਮਤ ਹੈ। ਕਾਲਾ ਸਿਉਣਾ ਨੇ ਜੀ ਇਹ ਸਾਡੇ ਵਾਸਤੇ ਤਾਂ। ਅਸੀਂ ਆਪ ਪਾਣੀ ਘੱਟ ਵਰਤ ਲਾਂਗੇ, ਪਰ ਇਹਨਾਂ ਖਾਤਰ ਅਸੀਂ ਕਦੇ ਐਂ ਨਹੀਂ ਕਰਿਆ, ਕਿਉਂਕਿ ਅਸੀਂ ਸ਼ਾਮ ਵੇਲੇ ਤਾਂ ਘੱਟ ਹੀ ਨਵਾਉਂਦੇ ਹੈਗੇ, ਸਵੇਰੇ ਸਵੇਰੇ ਵੇਲੇ ਨਵਾਉਂਦੇ ਹਾਂ ਇਹਨਾਂ ਨੂੰ। ਪੰਜ ਸੱਤ ਮਿੰਟ ਅਸੀਂ ਮੋਟਰ ਚਲਾਉਂਦੇ ਹਾਂ, ਪੰਜ ਸੱਤ ਮਿੰਟਾਂ 'ਚ ਅਸੀਂ ਦੋਨੇ ਜਣੇ ਫਟਾਫਟ ਲੱਗ ਕੇ ਇਹਨਾਂ ਨੂੰ ਨਵਾ ਦਿੰਦੇ ਹਾਂ। ਅਤੇ ਥੋੜ੍ਹੇ ਹੁਣ ਗਰਮੀ ਜ਼ਿਆਦਾ ਹੋ ਰਹੀ ਆ, ਅਸੀਂ ਪਾਣੀ ਵੱਧ ਡੋਲ੍ਹ ਦਿੰਦੇ ਇਹਨਾਂ 'ਤੇ ਵੀ ਗਰਮੀ ਜ਼ਿਆਦਾ ਜੀ, ਕੀ ਕਰੀਏ ਫਿਰ, ਕਿਵੇਂ ਠੰਡੀਆਂ ਹੋਣ ਇਹ ਵਿਚਾਰੀਆਂ। ਤਾਂ ਇਸ ਕਰਕੇ ਸਾਡਾ ਵੀ ਦਿਲ ਨਹੀਂ ਕਰਦਾ ਵੀ ਅਸੀਂ ਇੰਨਾ ਪਾਣੀ ਵੇਸਟ ਕਰੀਏ, ਪਰ ਕੀ ਕਰੀਏ ਜੀ, ਮਜਬੂਰੀ ਹੈ। ਹੁਣ ਗਰਮੀ ਹੈ ਤਾਂ ਕਰਕੇ ਸਾਨੂੰ ਵੱਧ ਪਾਣੀ ਡੋਲ੍ਹਣਾ ਪੈਂਦਾ। ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀ ਜੀ, ਆਪਣਾ ਇਹ ਪਾਣੀ ਬਰਬਾਦ ਨਹੀਂ ਹੁੰਦਾ, ਆਪਣਾ ਇਹ ਪਾਣੀ ਆਪਣੀ ਫਸਲ 'ਚ ਜਾਂਦਾ। ਪਿੱਛੇ ਖਾਲ ਚੱਲਦਾ ਜੀ, ਜੇ ਫਸਲ 'ਚ ਪਾਣੀ ਨਹੀਂ ਹੁੰਦਾ ਆਪਾਂ ਪੈਪ ਕੱਢ ਦਿੰਦੇ ਹਾਂ, ਖਾਲ 'ਚ ਪਾਣੀ ਜਾਂਦਾ ਹੈਗਾ, ਇਹ ਖੇਤਾਂ ਨੂੰ ਪਾਣੀ ਜਾਂਦਾ ਜੀ, ਆਪਣਾ ਪਾਣੀ ਵੇਸਟ ਨਹੀਂ ਹੁੰਦਾ ਇਹ ਡੰਗਰਾਂ ਵਾਲਾ। ਨਾਲੇ ਜੀ ਵਧੀਆ ਫਸਲ ਨੂੰ ਇਹ ਪਾਣੀ ਜਾਂਦਾ, ਵਧੀਆ ਫਸਲ ਵਧੀਆ ਹੁੰਦੀ ਹੈਗੀ। ਅਤੇ ਆਪਾਂ ਪਾਣੀ ਇੰਨਾ ਵੇਸਟ ਕਦੇ ਵੀ ਨਹੀਂ ਕਰਦੇ, ਅਸੀਂ ਵੀ ਇਹ ਗੱਲ 'ਚ ਨਹੀਂ ਹੈਗੇ ਪਾਣੀ ਵੇਸਟ ਹੋਵੇ, ਪਰ ਮੱਝਾਂ ਨੂੰ ਨਵਾਇਆ ਹੋਇਆ ਪਾਣੀ ਕਦੇ ਵੇਸਟ ਨਹੀਂ ਹੁੰਦਾ। ਇਸ ਕਰਕੇ ਜੀ ਚਲੋ ਜਿਹਦੇ ਆਪੋ ਆਪਣੀ ਸੋਚ ਹੈ। ਅਤੇ ਆਪਾਂ ਡੰਗਰ ਪਸ਼ੂ ਇੱਥੇ ਨਵਾ ਕੇ ਜੀ ਇਹਨਾਂ ਨੂੰ ਪਹਿਲਾਂ ਸਵੇਰੇ ਆਪਾਂ ਥੋੜ੍ਹਾ ਹੀ ਇਹਨਾਂ ਨੂੰ ਨੀਰਾ ਚਾਰਾ ਘੱਟ ਹੀ ਪਾਉਂਦੇ ਹੈਗੇ, ਟੋਕਰਾ ਟੋਕਰਾ ਪਾ ਕੇ ਇਹਨਾਂ ਨੇ ਧਾਰਾਂ ਕੱਢ ਲੈਂਦੇ ਹਾਂ। ਅਤੇ ਫਿਰ ਇਹਨਾਂ ਨੂੰ ਬਾਅਦ 'ਚ ਆਪਾਂ ਵਧੀਆ ਸੰਨੀ ਸੁੰਨੀ ਕਰਕੇ ਬੰਨ੍ਹਦੇ ਹਾਂ, ਰੱਜ ਕੇ ਵਿਚਾਰੇ ਖੜ੍ਹ ਜਾਂਦੇ ਨੇ। ਫਿਰ ਆਥਣੇ ਤਿੰਨ ਚਾਰ ਵਜੇ ਤੱਕ ਸਾਨੂੰ ਟੈਨਸ਼ਨ ਨਹੀਂ ਰਹਿੰਦੀ ਇਹਨਾਂ ਦੀ। ਪਹਿਲਾਂ ਬਾਹਰੋਂ ਲਿਆਇਆ ਕਰਦੇ ਜੀ ਆਪਾਂ, ਇੱਕ ਡੇਢ ਵਜੇ ਬਾਹਰੋਂ ਲਿਆਇਆ ਕਰਦੇ, ਉਦੋਂ ਨੀਰੇ 'ਤੇ ਬੰਨ੍ਹਿਆ ਕਰਦੇ। ਹੁਣ ਆਪਾਂ ਇਹਨਾਂ ਨੂੰ ਨਵਾ ਧਵਾ ਕੇ ਅਤੇ ਗੱਦੇ ਇਹਨਾਂ ਦੇ ਧੋ ਦਾਂਗੇ ਜੀ, ਦੁਬਾਰਾ ਤੋਂ ਸੁੱਕ ਗਏ ਇਹਨਾਂ ਥੱਲੋਂ ਦੁਬਾਰੇ ਗੱਦੇ ਲਾ ਦਾਂਗੇ, ਨਾਲੇ ਇਹਨਾਂ ਨੂੰ ਨੀਰਾ ਚਾਰਾ ਸੰਨੀ ਕਰ ਦਾਂਗੇ। ਫਿਰ ਰੱਜ ਕੇ ਸਾਰਾ ਦਿਨ ਆਰਾਮਦਾਰੀ ਨਾਲ ਬੈਠੇ ਰਹਿੰਦੀਆਂ ਨੇਗੀਆਂ। ਇਹਨੂੰ ਹੁਣ ਐਂ ਕਾਹਲੀ ਹੋ ਰਹੀ ਹੈ ਵੀ ਮੈਂ ਆਪਦੀ ਕੱਟੀ ਕੋਲੇ ਜਾਵਾਂ, ਆਪਦੀ ਕੱਟੀ ਪਿੱਛੇ ਰਹਿ ਗਈ। ਦੇਖੋ ਜੀ ਉਹੀ ਕੱਟੀ ਉਹੀ ਮੱਝ ਹੈ, ਇੱਕ ਮਿੰਟ ਵਸਾਹ ਨਹੀਂ ਖਾਂਦੀ। ਇਹਦੇ ਵੀ ਵਿਚਾਰੀ ਦੇ ਕੀ ਸਾਰੇ ਸੀਗਾ, ਪਤਾ ਨਹੀਂ ਕੀ ਬਣਿਆ ਸੀ ਇਹੋ ਜਿਹਾ। ਕੱਟੀ ਵੀ ਤੁੜਾਉਣ ਲੱਗ ਰਹੀ ਹੈ ਹੁਣ ਤਾਂ, ਕੱਟੀ ਵੀ ਲੱਗ ਗਈ ਛਾਲਾਂ ਮਾਰਨ। ਪਹਿਲਾਂ ਸਾਨੂੰ ਐਂ ਲੱਗਿਆ ਵੀ ਕੱਟੀ ਜ਼ਿਆਦਾ ਕਮਜ਼ੋਰੀ ਹੈ, ਕੁਛ ਤਾਂ ਜੀ ਦਸ ਕੁ ਦਿਨ ਪਹਿਲਾਂ ਸੂਪੀ ਸੀਗੀ ਇਹ। ਇੱਕ ਹੋਰ ਆਪਾਂ ਨੂੰ ਕਮੈਂਟ ਆਇਆ ਸੀ ਜੀ, ਉਹ ਕਹਿੰਦੇ ਅਠਾਰਾਂ ਦਿਨ ਹੋ ਗਏ ਸਾਡੀ ਮੱਝ ਨੇ ਵੀ ਕੱਟੀ ਨਹੀਂ ਲੈਤੀ, ਇਸੇ ਤਰ੍ਹਾਂ ਹੀ ਕਰਦੀ ਹੈ। ਵੀ ਇਹ ਜੀ ਕੱਟੀ ਨਹੀਂ, ਕੱਟੀ ਭੁੱਲ ਚੁੱਕੀ ਆ ਉਹ, ਆਪਾਂ ਨੂੰ ਕੱਟੀ ਲਵਾਉਣੀ ਪਊਗੀ। ਤੁਸੀਂ ਵੀ ਕੱਟੀ ਲਵਾ ਲਓ ਜੀ, ਅਸੀਂ ਵੀ ਦੇਖੋ ਦਸ ਦਿਨ ਹੰਭ ਕੇ ਕੱਟੀ ਲਵਾਈ ਹੈ। ਤੁਸੀਂ ਬਾਹਲਾ ਲੇਟ ਨਾ ਕਰੋ, ਕੱਟੀ ਲਵਾਉਣੀ ਪਊਗੀ ਜੀ। ਇਸ ਤਰ੍ਹਾਂ ਇਹਨਾਂ ਨੇ ਕੱਟੀ ਨਹੀਂ ਲੈਣੀ, ਆਪਾਂ ਕਿੰਨੀਆਂ ਦਵਾਈਆਂ ਬੂਟੀਆਂ ਇਹਨਾਂ ਨੂੰ ਕੁਛ ਹੀ ਕਰੀ ਜਾਈਏ, ਪਰ ਇਹ ਕੱਟੀ ਨਹੀਂ ਲੈਣੀ ਕਿ ਤੁਹਾਨੂੰ ਕੱਟੀ ਲਵਾਉਣੀ ਪਊਗੀ। ਜਿੰਨਾ ਵੀ ਛੇਤੀ ਹੋ ਸਕੇ ਤੁਸੀਂ ਕੱਟੀ ਲਵਾ ਲਓ ਜੀ। ਕੋਈ ਹਜ਼ਾਰ, ਕੋਈ ਪੰਦਰਾਂ ਸੌ, ਕੋਈ ਦੋ ਹਜ਼ਾਰ, ਐਂ ਆਪੋ ਆਪਦੇ ਰੇਟ ਨੇ ਜੀ। ਹੁਣ ਸਾਡੇ ਪਿੰਡੋਂ ਕਹਿੰਦੇ ਸੀ ਹਜ਼ਾਰ ਰੁਪਇਆ ਲੈਂਦਾ, ਇੱਥੇ ਆਪਾਂ ਬਕਸੇ ਵਾਲੇ ਪੁੱਛੇ ਉਹਨੇ ਦੋ ਹਜ਼ਾਰ ਮੰਗਿਆ। ਫਿਰ ਆਪਾਂ ਮੂਨਕ ਤੋਂ ਬੁਲਾਇਆ ਸੀ ਜੀ, ਉਹ ਪੰਦਰਾਂ ਸੌ ਰੁਪਇਆ ਲੈ ਕੇ ਗਿਆ ਅਤੇ ਆਪਣੀ ਕੱਟੀ ਲਾ ਗਿਆ। ਉੱਦਾਂ ਦੀ ਆਪਣੀ ਮੱਝ ਬਿਲਕੁਲ ਠੀਕ ਹੈ। ਇਹੋ ਜਿਹੇ ਕੰਮ 'ਚ ਵੀ ਦੇਰ ਨਹੀਂ ਕਰ, ਚਲ ਆਪਾਂ ਸੋਚਦੇ ਹਾਂ ਵੀ ਐਂ ਸਰਜੇ ਜੇ ਐਂ ਸਰਜੇ, ਪਰ ਜਦੋਂ ਨਾ ਸਰੇ ਜੀ, ਦਸ ਦਿਨਾਂ ਤੋਂ ਹੰਭ ਹਾਰ ਕੇ ਅਸੀਂ ਵੀ ਕੱਟੀ ਲਵਾ ਲਈ। ਤੁਸੀਂ ਵੀ ਜਿੰਨੀ ਛੇਤੀ ਹੋ ਸਕੇ ਜੀ ਕੱਟੀ ਲਵਾ ਲਓ।
ਐ ਲੋਟ ਨਹੀਂ ਆਉਂਦਾ। ਇੱਥੇ ਜੇ ਆਪਾਂ ਇਹਨਾਂ ਨੂੰ ਸੁੱਕ ਗਏ ਨਾ ਥੱਲੋਂ ਗੱਦੇ, ਆਪਾਂ ਦੁਬਾਰਾ ਤੋਂ ਲਾਤੇ ਨੇ, ਸੰਨੀ ਕਰਕੇ ਇਹਨਾਂ ਨੂੰ ਨੀਰਾ ਪਾਤਾ। ਹੁਣ ਰੱਜ ਪੁੱਜ ਕੇ ਦਾ ਸਾਰਾ ਦਿਨ ਬੈਠ ਜਾਣਗੀਆਂ। ਫਿਰ ਆਪਾਂ ਤਿੰਨ ਸਾਢੇ ਤਿੰਨ ਵਜੇ ਦੇਖਾਂਗੇ ਜੀ ਇਹਨਾਂ ਨੂੰ, ਨੀਰਾ ਥੋੜ੍ਹਾ ਜਿਹਾ ਹੋਰ ਪਾ ਕੇ, ਫਿਰ ਪਾਣੀ ਪਿਆ ਕੇ, ਫਿਰ ਆਪਾਂ ਇਹਨਾਂ ਧਾਰਾਂ ਡੋਕੀ ਕੱਢਦੇ ਹੁੰਦੇ ਹਾਂ ਸ਼ਾਮ ਨੂੰ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਇੰਨੇ ਸੋਹਣੇ ਕਮੈਂਟ ਕਰਨ ਵਾਸਤੇ, ਇੰਨਾ ਪਿਆਰ ਦੇਣ ਵਾਸਤੇ ਵੀਡੀਓ ਨੂੰ। ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਹੈ ਜੀ, ਅੱਗੇ ਤੋਂ ਵੀ ਇੰਨਾ ਹੀ ਪਿਆਰ ਕਰਿਓ ਚੈਨਲ ਨੂੰ, ਇੰਨਾ ਹੀ ਤੁਸੀਂ ਬਹੁਤ ਵਧੀਆ ਰਿਸਪੌਂਸ ਦਿੱਤਾ ਸਾਡੀ ਇਹ ਵੀਡੀਓ ਨੂੰ, ਅੱਗੇ ਤੋਂ ਵੀ ਐਂ ਰਿਸਪੌਂਸ ਦਿਓ ਵੀਡੀਓ ਨੂੰ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਵੱਧ ਤੋਂ ਵੱਧ ਜੀ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ।